ਲਓ ਜੀ, ਆ ਨਵਾਂ ਪਟਾਕਾ ਪੈ ਗਿਆ। ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੀ ਬੋਲਣਗੇ? ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਆਪਣੇ ਘਰੋਂ ਉਹਨਾਂ ਦੇ ਭਰਾ ਨੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਬਿਗਲ ਵਜਾ ਦਿੱਤਾ ਔਰ ਭਗਵੰਤ ਮਾਨ ਦੇ ਭਰਾ ਨੇ ਖੁਦ ਪੋਸਟ ਪਾਈ ਹੈ ਲਿਖ ਕੇ ਸੋਸ਼ਲ ਮੀਡੀਆ ਤੇ। ਹੁਣ ਕੀ ਭਗਵੰਤ ਮਾਨ ਸਾਹਿਬ ਆਪਣੇ ਹੀ ਭਰਾ ਦੇ ਖਿਲਾਫ ਐਕਸ਼ਨ ਲੈਣਗੇ? ਕੀ ਉਹਨਾਂ ਨੂੰ ਅੰਦਰ ਕਰਨਗੇ ਜਾਂ ਉਹਨਾਂ ਨਾਲ ਸਹਿਮਤ ਹੋ ਜਾਣਗੇ? ਕੀ ਹੋਏਗਾ? ਅੱਗੇ ਗੱਲ ਪੂਰੀ ਮੈਂ ਤੁਹਾਨੂੰ ਦੱਸਦਾ। ਸਭ ਤੋਂ ਪਹਿਲਾਂ ਇੱਕ ਬੇਨਤੀ ਹੈ ਭਰਾਓ, ਜੇਕਰ ਤੁਸੀਂ ਚੈਨਲ ਆਪਣਾ ਅਜੇ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਨਾ, ਤੇ ਕਰ ਲਓ ਤੇ ਬੈਲ ਆਈਕਨ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਟਾਈਮ ਸਿਰ ਸਹੀ ਜਾਣਕਾਰੀਆਂ ਪਹੁੰਚਦੀਆਂ ਰਹਿਣ। ਭਗਵੰਤ ਮਾਨ ਸਾਹਿਬ ਦੇ ਚਾਚੇ ਦਾ ਪੁੱਤ, ਸਕੇ ਚਾਚੇ ਦਾ ਪੁੱਤ ਹੈ ਗਿਆਨ ਸਿੰਘ ਮਾਨ, ਉਹਨੇ ਲਿਖ ਕੇ ਪਾਇਆ। ਉਹ ਕਹਿੰਦਾ ਬਈ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ, ਇਹਦੇ ਉੱਪਰ ਪਹਿਲਾਂ ਕਿਸਾਨਾਂ ਦੀ ਰਾਏ ਸਲਾਹ ਲੈਣੀ ਚਾਹੀਦੀ ਹੈ। ਉਹ ਕਹਿੰਦਾ ਜਿਵੇਂ ਪਹਿਲਾਂ ਜਿਹੜਾ ਬੇਅਦਬੀ ਦੇ ਖਿਲਾਫ ਕਾਨੂੰਨ ਬਣਾਉਣਾ ਹੈ ਉਹ ਸਟੈਂਡਿੰਗ ਕਮੇਟੀ ਕੋਲ ਗਿਆ, ਇਸੇ ਤਰ੍ਹਾਂ ਇਹ ਜਿਹੜਾ ਕਾਨੂੰਨ ਜਾਂ ਨੀਤੀ ਹੈ ਇਹਨੂੰ ਵੀ ਪਹਿਲਾਂ ਕਿਸਾਨਾਂ ਦੀ ਚੰਗੀ ਤਰ੍ਹਾਂ ਰਾਏ ਲੈਣੀ ਚਾਹੀਦੀ ਹੈ, ਵਿਚਾਰਨਾ ਚਾਹੀਦਾ ਹੈ ਤੇ ਫਿਰ ਸਟੈਂਡਿੰਗ ਕਮੇਟੀ ਬਣਾ ਕੇ ਵਿਚਾਰਨਾ ਚਾਹੀਦਾ ਹੈ, ਫਿਰ ਲਾਗੂ ਕਰਨਾ ਚਾਹੀਦਾ ਹੈ। ਹੁਣ ਭਗਵੰਤ ਮਾਨ ਸਾਹਿਬ ਦੇ ਆਪਣੇ ਘਰ ਤੋਂ ਹੀ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹਦਾ ਇੱਕ ਤਰ੍ਹਾਂ ਨਾਲ ਵਿਰੋਧ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਉਹਨਾਂ ਇਹਦਾ ਪੱਖ ਨਹੀਂ ਕੀਤਾ। ਉਹਨਾਂ ਕਿਹਾ ਪਹਿਲਾਂ ਕਿਸਾਨਾਂ ਨਾਲ ਵਿਚਾਰੋ ਤੇ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ, ਕਿਸਾਨ ਜਥੇਬੰਦੀਆਂ ਪੂਰਾ ਵਿਰੋਧ ਕਰ ਰਹੀਆਂ ਨੇ। ਪਿਛਲੇ ਦਿਨੀ ਟਰੈਕਟਰ ਮਾਰਚ ਪੂਰੇ ਪੰਜਾਬ 'ਚ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਕਿਸਾਨ ਜਥੇਬੰਦੀਆਂ ਐਸਕੇਐਮ ਨੇ ਕੀਤਾ ਹੈ। ਤੇ ਹੁਣ ਚੌਵੀ ਅਗਸਤ ਨੂੰ ਬਹੁਤ ਵੱਡੀ ਮਹਾਰੈਲੀ ਇਸ ਕਾਨੂੰਨ ਦੇ ਖਿਲਾਫ ਕਿਸਾਨ ਜਥੇਬੰਦੀਆਂ ਨੇ ਰੱਖ ਦਿੱਤੀ ਹੈ। ਹੁਣ ਗੱਲ ਕੱਲੀ ਇੱਥੇ ਨਹੀਂ ਖੜੀ, ਭਗਵੰਤ ਮਾਨ ਸਾਹਿਬ ਦੇ ਆਪਣੇ ਹਲਕੇ ਧੂਰੀ ਦੇ ਵਿੱਚ ਇੱਕ ਹੋਰ ਪਟਾਕਾ ਪਿਆ, ਜਿਹੜਾ ਧੂਰੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਸੀਗਾ ਗੁਰਜੀਤ ਸਿੰਘ ਕਾਜਲਾ, ਉਹਨੇ ਵੀ ਅਸਤੀਫਾ ਦੇ ਦਿੱਤਾ ਔਰ ਉਹਨੇ ਵੀ ਕਿਹਾ ਕਿ ਲੈਂਡ ਪੂਲਿੰਗ ਪਾਲਿਸੀ ਇਹ ਬਹੁਤ ਗਲਤ ਹੈ, ਇਹ ਮੈਨੂੰ ਬਿਲਕੁਲ ਕਿਸਾਨਾਂ ਦੇ ਵਿਰੁੱਧ ਲੱਗਦੀ ਹੈ ਤੇ ਇਸੇ ਲਈ ਅਸਤੀਫਾ ਦੇ ਰਿਹਾ। ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਕਿੰਨੇ ਸਾਰੇ ਬਲਾਕ ਪ੍ਰਧਾਨ ਤੇ ਹੋਰ ਆਗੂਆਂ ਨੇ ਅਸਤੀਫੇ ਦਿੱਤੇ। ਆਮ ਆਦਮੀ ਪਾਰਟੀ ਦੇ ਜਿਹੜੇ ਐਮਪੀ ਨੇ, ਮੁੱਖ ਬੁਲਾਰੇ ਪੰਜਾਬ ਦੇ ਮਾਲਵਿੰਦਰ ਕੰਗ, ਉਹਨਾਂ ਨੇ ਇੱਕ ਦਿਨ ਲਿਖ ਕੇ ਪਾਤਾ ਸੋਸ਼ਲ ਮੀਡੀਆ ਤੇ ਵੀ ਪਹਿਲਾਂ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਵਿਸ਼ਵਾਸ ਚ ਲਓ, ਮਤਲਬ ਉਹਨਾਂ ਦੇ ਨਾਲ ਸਹਿਮਤੀ ਬਣਾਓ, ਫਿਰ ਇਹ ਕਾਨੂੰਨ ਲਿਆਉਣਾ ਤੇ ਲਾਗੂ ਕਰਨਾ ਚਾਹੀਦਾ ਹੈ। ਪਰ ਉਸ ਤੋਂ ਬਾਅਦ ਅਜੇ ਤੱਕ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਕੋਈ ਅਸਰ ਨਹੀਂ ਹੋਇਆ। ਕਾਰਨ ਕਿਉਂਕਿ ਪਿੱਛੇ ਦਿੱਲੀ ਵਾਲੇ ਨੇ। ਔਰ ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਗੱਲ ਜਿਹੜੇ ਭਗਵੰਤ ਮਾਨ ਸਾਹਿਬ ਦੇ ਮੁੱਖ ਮੰਤਰੀ ਦੇ ਓਐਸਡੀ ਰਹੇ ਨੇ, ਬੜੇ ਖਾਸ ਓਐਸਡੀ, ਬਹੁਤ ਖਾਸ ਵਿਅਕਤੀ ਹੁੰਦਾ ਮੁੱਖ ਮੰਤਰੀ ਦਾ, ਓਂਕਾਰ ਸਿੰਘ, ਉਹਨਾਂ ਨੇ ਕੱਲ ਵੱਡੀ ਪੋਸਟ ਲਿਖ ਕੇ ਪਾਈ।
ਉਹਨਾਂ ਨੇ ਕਿਹਾ ਵੀ ਇਹ ਪਾਲਿਸੀ ਦਿੱਲੀ ਤੋਂ ਆਈ ਹੈ, ਦਿੱਲੀ ਵਾਲੇ ਆਪਦੇ ਫਾਇਦੇ ਲਈ ਬਣਾ ਰਹੇ ਨੇ। ਲਿਖ ਕੇ ਪਾਇਆ ਸਾਬਕਾ ਓਐਸਡੀ, ਐਕਸ ਓਐਸਡੀ ਨੇ। ਔਰ ਉਹ ਕਹਿੰਦਾ, ਓਂਕਾਰ ਸਿੰਘ ਕਹਿੰਦਾ ਵੀ ਦੇਖੋ, ਕੇਜਰੀਵਾਲ ਉਸ ਦਿਨ ਸੁਨਾਮ ਆਏ, ਜਦੋਂ ਕੇਜਰੀਵਾਲ ਬੋਲਣ ਲੱਗਾ ਤਾਂ ਲੋਕ ਕੁਰਸੀਆਂ ਤੋਂ ਉੱਠ ਕੇ ਤੁਰ ਪਏ। ਉਹ ਕਹਿੰਦਾ ਇਹ ਕੇਜਰੀਵਾਲ ਦੀ ਇਸੇ ਨੀਤੀ ਦਾ ਵਿਰੋਧ ਆ ਲੋਕਾਂ ਦੇ ਮਨ 'ਚ। ਫਿਰ ਉਹਨੇ ਕਿਹਾ ਬਈ ਇਹ ਨੀਤੀ ਪੰਜਾਬ 'ਚ ਇਸ ਤਰ੍ਹਾਂ ਲਾਗੂ ਨਹੀਂ ਹੋਣੀ ਚਾਹੀਦੀ, ਅਸੀਂ ਸਖਤ ਵਿਰੋਧ ਕਰਦੇ ਹਾਂ। ਇਹ ਭਗਵੰਤ ਮਾਨ ਦੇ ਓਐਸਡੀ ਨੇ ਪਾਇਆ ਲਿਖ ਕੇ, ਸਾਬਕਾ ਜਿਹੜੇ ਐਕਸ ਓਐਸਡੀ ਨੇ। ਹੁਣ ਭਗਵੰਤ ਮਾਨ ਸਾਹਿਬ ਕੀ ਕਰਨਗੇ? ਕੀ ਉਹ ਇਸ ਨੀਤੀ ਨੂੰ ਇਸੇ ਤਰ੍ਹਾਂ ਲਾਗੂ ਕਰਾਉਣਗੇ? ਕੀ ਇਹ ਨੀਤੀ ਆਮ ਆਦਮੀ ਪਾਰਟੀ ਦਾ ਸਿਆਸੀ ਤੌਰ ਤੇ ਫਾਇਦਾ ਕਰ ਰਹੀ ਹੈ? ਆਮ ਆਦਮੀ ਪਾਰਟੀ ਕਿਹੜੇ ਰਾਹ ਤੁਰ ਪਈ ਹੈ? ਵੇਖੋ, ਜਿਹੜਾ ਨੁਕਸਾਨ ਆਮ ਆਦਮੀ ਪਾਰਟੀ ਦਾ ਵਿਰੋਧੀਆਂ ਨੇ ਵੀ ਨਹੀਂ ਸੀ ਕਰ ਸਕਣਾ, ਅਜੇ ਸੰਭਾਵਨਾ ਵਿਰੋਧੀਆਂ ਦੇ ਹੱਥ 'ਚ ਘੱਟ ਸੀ। ਆਮ ਆਦਮੀ ਪਾਰਟੀ ਆਪਣੇ ਪੈਰਾਂ ਤੇ ਆਪ ਕੁਹਾੜੀ ਮਾਰ ਰਹੀ ਏ। ਕੁਹਾੜੀ ਨਹੀਂ, ਵੱਡਾ ਆਰਾ ਚਲਾ ਕੇ ਪੈਰ ਨਹੀਂ ਲੱਤਾਂ ਤੱਕ ਆਪਦੇ ਆਪ ਨੂੰ ਆਮ ਆਦਮੀ ਪਾਰਟੀ ਆਪੇ ਵੱਢਣ ਲੱਗੀ ਏ। ਹੁਣ ਦੱਸੋ ਕੀ ਕਹੋਗੇ? ਸੁਖਬੀਰ ਬਾਦਲ ਹੋਰਾਂ ਨੇ ਅੱਜ ਫਿਰ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਬਹੁਤ ਵੱਡਾ ਪ੍ਰਦਰਸ਼ਨ ਕੀਤਾ, ਕੱਲ੍ਹ ਵੀ ਕੀਤਾ, ਕਾਂਗਰਸ ਨੇ ਵੀ ਰੌਲਾ ਪਾਇਆ, ਬੀਜੇਪੀ ਨੇ ਵੀ। ਬੀਜੇਪੀ ਦਾ ਜਿਹੜਾ ਕਿਸਾਨ ਵਿਰੋਧੀ ਹੋਣ ਦਾ ਚਿਹਰਾ ਪੰਜਾਬ 'ਚ ਬਣਿਆ ਸੀ, ਬੀਜੇਪੀ ਕਵਰ ਕਰ ਰਹੀ ਹੈ। ਆਮ ਆਦਮੀ ਪਾਰਟੀ ਜਿਹੜੀ ਕਿਸਾਨ ਹਿਤੈਸ਼ੀ ਬਣ ਕੇ ਆਈ ਸੀ, ਪੰਜਾਂ ਮਿੰਟਾਂ 'ਚ ਐਮਐਸਪੀ ਦੀ ਗੱਲ ਕਰਕੇ ਆਈ ਸੀ, ਉਹ ਆਮ ਆਦਮੀ ਪਾਰਟੀ ਕਿਸਾਨਾਂ ਦੇ ਲਈ ਖਲਨਾਇਕ ਬਣ ਗਈ ਹੈ, ਕਿਸਾਨਾਂ ਦੇ ਮਨਾਂ ਤੋਂ ਉਤਰ ਗਈ ਹੈ। ਵੇਖੋ, ਜਦੋਂ ਆਮ ਆਦਮੀ ਪਾਰਟੀ ਨੇ ਸ਼ੰਭੂ ਤੇ ਖਨੌਰੀ ਦੇ ਉੱਪਰ ਲੱਗੇ ਕਿਸਾਨਾਂ ਦੇ ਮੋਰਚੇ ਨੂੰ ਜਬਰੀ ਧੱਕੇ ਨਾਲ ਡਾਂਗਾਂ ਨਾਲ ਚੱਕਿਆ, ਪੰਜਾਹ ਪਰਸੈਂਟ ਤੋਂ ਵੱਧ ਕਿਸਾਨ ਤਾਂ ਉਦੋਂ ਇਸ ਪਾਰਟੀ ਨੂੰ ਗਲਤ ਸਮਝਣ ਲੱਗ ਪਏ। ਜਦੋਂ ਚੰਡੀਗੜ੍ਹ ਕਿਸਾਨ ਸ਼ਾਂਤਮਈ ਧਰਨਾ ਲਾਉਣ ਜਾ ਰਹੇ ਸੀ, ਉੱਥੇ ਧਰਨੇ ਦੀ ਥਾਂ ਨਾ ਦੇਣੀ, ਘਰੋਂ ਘਰੀ ਕਿਸਾਨ ਆਗੂਆਂ ਨੂੰ ਚੱਕ ਲੈਣਾ, ਆਮ ਆਦਮੀ ਪਾਰਟੀ ਨੇ ਉਦੋਂ ਵੀ ਕਿਸਾਨਾਂ ਨਾਲ ਵੱਡਾ ਵੈਰ ਖੱਟ ਲਿਆ। ਭਗਵੰਤ ਮਾਨ ਸਾਹਿਬ ਬੜੇ ਤੇਜ਼ ਨੇ, ਤਰਾਰ ਨੇ, ਪਰ ਮੈਨੂੰ ਲੱਗਦਾ ਜਾਂ ਤਾਂ ਉਹਨਾਂ ਨੂੰ ਸੱਤਾ ਦੇ ਨਸ਼ੇ 'ਚ ਨਹੀਂ ਦਿਖ ਰਿਹਾ ਤੇ ਜਾਂ ਫਿਰ ਦੇਖ ਉਹਨਾਂ ਨੂੰ ਸਭ ਕੁਝ ਰਿਹਾ ਤੇ ਦਿੱਲੀ ਵਾਲੇ ਚੱਲਣ ਨਹੀਂ ਦੇ ਰਹੇ। ਇੱਕ ਗੱਲ ਤਾਂ ਹੈਗੀ ਹੈ, ਤੇ ਦਿੱਲੀ ਵਾਲਿਆਂ ਨੇ ਜਿਹੜੀ ਆਪਦੀ ਬਾਟੀ ਦਿੱਲੀ 'ਚ ਆਪੇ ਮਾਂਜੀ ਹੈ, ਉਹ ਪੰਜਾਬ 'ਚ ਵੀ ਮਾਂਜ ਦੇਣੀ ਹੈ। ਵੇਖੋ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਕੋਈ ਕੇਜਰੀਵਾਲ ਕਰਕੇ ਨਹੀਂ ਬਣੀ, ਭਗਵੰਤ ਮਾਨ ਨੂੰ ਅੱਗੇ ਲਾ ਕੇ ਬਣੀ। ਭਗਵੰਤ ਮਾਨ ਦੇ ਮੂੰਹ ਨੂੰ ਲੋਕਾਂ ਨੇ ਵੋਟਾਂ ਪਾਈਆਂ, ਇਹ ਗੱਲ ਸੱਚ ਹੈ, ਸੱਚ ਹੈ। ਅੱਜ ਜਿੰਨੀ ਦਖਲਅੰਦਾਜ਼ੀ ਪੰਜਾਬ ਸਰਕਾਰ ਦੇ ਅੰਦਰ ਦਿੱਲੀ ਨੇ ਕੀਤੀ ਹੈ, ਉਹ ਸਪਸ਼ਟ ਲੋਕ ਕਹਿਣ ਲੱਗ ਪਏ ਨੇ, ਸਖਤ ਉਹਦਾ ਵਿਰੋਧ ਹੋ ਰਿਹਾ। ਆਮ ਆਦਮੀ ਪਾਰਟੀ ਦੇ ਅੰਦਰੋਂ ਕਿੰਨੇ ਬੰਦਿਆਂ ਨੇ ਇਸ ਮੁੱਦੇ ਤੇ ਗੱਲ ਕੀਤੀ ਹੈ, ਕਈ ਅਸਤੀਫੇ ਦੇ ਗਏ, ਛੋਟੇ ਲੀਡਰ, ਕਈ ਵੱਡੇ ਲੀਡਰ। ਹੁਣ ਕੇਜਰੀਵਾਲ ਸਾਹਿਬ ਹੋਰੀ ਉਹ ਸੋਚਦੇ ਹੋਣਗੇ ਕਿ ਅਸੀਂ ਤਾਂ ਪਹਿਲਾਂ ਬਾਨਵੇਂ ਜਿੱਤੇ ਸੀ, ਫਿਰ ਅਸੀਂ ਜਿਮਣੀ ਚੋਣਾਂ ਦੇ ਵਿੱਚ ਵੀ ਕਈ ਜਿਤਾ ਕੇ ਹੁਣ ਪਚਾਨਵੇਂ ਛਿਆਨਵੇਂ ਹੋ ਗਏ ਹਾਂ। ਪਰ ਜਿਮਣੀ ਚੋਣਾਂ ਦੀ ਜੇ ਪੂਰੀ ਹਿਸਟਰੀ ਆਪਾਂ ਪੜ੍ਹੀਏ ਤਾਂ ਆਮ ਤੌਰ ਤੇ ਦਸਾਂ ਚੋਂ ਸੱਤ ਅੱਠ ਜਿਮਣੀ ਚੋਣਾਂ ਜਿਨ੍ਹਾਂ ਦੀ ਸਰਕਾਰ ਹੁੰਦੀ ਉਹੀ ਪਾਰਟੀ ਜਿੱਤਦੀ ਹੁੰਦੀ ਹੈ, ਕਿਉਂਕਿ ਉਹਦੇ ਕੋਲ ਸਾਰੇ ਅਫਸਰਾਂ ਦਾ ਕੰਟਰੋਲ, ਸਾਰੀ ਸਰਕਾਰੀ ਮਸ਼ੀਨਰੀ ਦਾ ਕੰਟਰੋਲ ਹੁੰਦਾ ਹੈ। ਵੇਖੋ, ਅੱਜ ਭਗਵੰਤ ਮਾਨ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ ਕਿ ਜਾਂ ਤਾਂ ਲੈਂਡ ਪੂਲਿੰਗ ਪਾਲਿਸੀ ਰਹੂਗੀ ਜਾਂ ਸਰਕਾਰ। ਆਮ ਆਦਮੀ ਪਾਰਟੀ ਨੇ ਜੇ ਇਹ ਪਾਲਿਸੀ ਧੱਕੇ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਨਾ, ਜਿਵੇਂ ਤਿੰਨ ਖੇਤੀ ਕਾਨੂੰਨਾਂ ਵੇਲੇ ਬੀਜੇਪੀ ਤੇ ਮੋਦੀ ਸਰਕਾਰ ਕਰ ਰਹੀ ਸੀ, ਆਮ ਆਦਮੀ ਪਾਰਟੀ ਵੱਡਾ ਨੁਕਸਾਨ ਉਠਾਏਗੀ। ਤੁਹਾਡਾ ਇਹਦੇ ਬਾਰੇ ਵੈਸੇ ਕੀ ਕਹਿਣਾ ਹੈ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਹੁਣ ਕੀ ਭਗਵੰਤ ਮਾਨ ਸਾਹਿਬ ਆਪਣੇ ਹੀ ਚਚੇਰੇ ਭਰਾ ਦੇ ਖਿਲਾਫ ਕੋਈ ਐਕਸ਼ਨ ਲੈਣਗੇ? ਆਪਣੇ ਹੀ ਚਚੇਰੇ ਭਰਾ ਤੇ ਕੇਸ ਪਾਉਣਗੇ? ਕੀ ਆਪਣੇ ਹੀ ਚਚੇਰੇ ਭਰਾ ਨੂੰ ਅੰਦਰ ਕਰਨਗੇ? ਕੀ ਕਰਨਗੇ? ਜਾਂ ਉਹਨਾਂ ਨਾਲ ਸਹਿਮਤ ਹੋ ਜਾਣਗੇ? ਕੀ ਕਰਨਗੇ? ਮੈਨੂੰ ਲੱਗਦਾ ਹੈ ਕਿ ਬਥੇਰਾ ਟਾਈਮ ਮਾਨ ਸਾਹਿਬ ਨੇ ਰਾਜ ਕਰ ਲਿਆ, ਚਾਰ ਸਾਲ ਬੀਤਣ ਵਾਲੇ ਨੇ। ਮੈਨੂੰ ਲੱਗਦਾ ਜੇ ਕਿਤੇ ਭਗਵੰਤ ਮਾਨ ਸਾਹਿਬ ਅਜੇ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ 'ਚ ਖੜ ਕੇ ਆਮ ਆਦਮੀ ਪਾਰਟੀ ਨੂੰ ਇਕੱਲਾ ਹੀ ਛੱਡ ਜਾਵੇ ਨਾ, ਅਗਲੀ ਵਾਰ ਫੇਰ ਲੋਕਾਂ ਨੇ ਮੁੱਖ ਮੰਤਰੀ ਬਣਾ ਦੇਣਾ। ਆਪਣੇ ਲੋਕਾਂ ਦੀ ਜਿਹੜੀ ਰਾਜਨੀਤਿਕ ਚੇਤਨਾ ਉਹ ਤੇ ਕੋਈ ਹੈ ਨਹੀਂ, ਪਰ ਇਹ ਸਿਆਸੀ ਛੱਕਾ ਭਗਵੰਤ ਮਾਨ ਦੇ ਕੰਮ ਆ ਸਕਦਾ, ਪਰ ਇਹ ਕੰਮ ਉਹਨਾਂ ਨੇ ਕਰਨਾ ਨਹੀਂ। ਮਸਾਂ ਮਸਾਂ ਉਹਨਾਂ ਦੇ ਹੱਥੀਂ ਤਖਤ ਆਇਆ, ਤਖਤ ਤਾਜ ਤੇ ਗੱਦੀਆਂ ਕੌਣ ਛੱਡੇ, ਇਹ ਤਾਂ ਪੁਰਾਣੇ ਟਾਈਮ ਤੋਂ ਕਹਾਵਤਾਂ ਚੱਲੀਆਂ ਆ ਰਹੀਆਂ ਪਿਆਰਿਓ। ਪਰ ਇੱਕ ਪੰਜਾਬ 'ਚ ਪ੍ਰਸਿੱਧ ਇਹ ਵੀ ਗੱਲ ਹੈ ਕਿ ਸ਼ੇਰ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ, ਐਂ ਵੀ ਹੋ ਜਾਂਦਾ ਹੁੰਦਾ। ਪਰ ਸ਼ਾਇਦ ਭਗਵੰਤ ਮਾਨ ਸਾਹਿਬ ਦੇ ਵੱਸ 'ਚ ਇਹ ਗੱਲ ਨਹੀਂ ਗੀ, ਉਹਨਾਂ ਲਈ ਤਖਤ ਗੱਦੀ ਜ਼ਰੂਰੀ ਹੈ। ਮਾਨ ਸਾਹਿਬ ਨੂੰ ਕਿਤੇ ਨਾ ਕਿਤੇ ਐ ਲੱਗਦਾ ਵੀ ਹੈ ਕਿ ਮੈਂ ਲੋਕਾਂ ਦੇ ਭਲੇ ਲਈ ਕੰਮ ਕਰ ਰਿਹਾ, ਲੋਕ ਬੜੇ ਖੁਸ਼ ਨੇ। ਉਹ ਰੋਜ਼ ਇਹ ਕਹਿੰਦੇ ਨੇ ਵੀ ਲੋਕ ਬੜੇ ਖੁਸ਼ ਨੇ, ਨੌਕਰੀਆਂ ਬੜੀਆਂ ਦੇ ਦਿੱਤੀਆਂ, ਪਾਣੀ ਪਹੁੰਚਾਤਾ, ਬਿਜਲੀ ਦੇ ਦਿੱਤੀ, ਰੁਜ਼ਗਾਰ ਬੜਾ ਦੇ ਦਿੱਤਾ। ਪਰ ਜਿਹੜੇ ਤਿੰਨ ਕਰੋੜ ਦੀ ਆਬਾਦੀ ਚੋਂ ਜਿਹੜੇ ਪਚਾਸੀ ਸਤਾਸੀ ਲੱਖ ਮੁੰਡੇ ਕੁੜੀਆਂ ਬੇਰੁਜ਼ਗਾਰ ਨੇ, ਉਹਨਾਂ ਚੋਂ ਪੰਜਾਹ ਹਜ਼ਾਰ ਨੂੰ ਨੌਕਰੀ ਗਿਣਾਉਂਦੇ ਨੇ ਮਾਨ ਸਾਹਿਬ। ਅੱਛਾ, ਜੇ ਭਲਾ ਕੋਈ ਹੋਰ ਸਰਕਾਰ ਹੁੰਦੀ, ਇੰਨੀਆਂ ਕੋ ਨੂੰ ਨਹੀਂ ਸੀ ਦੇਣੀਆਂ ਪੈਣੀਆਂ? ਪੈਣੀਆਂ ਸੀ। ਜੇ ਥੋੜੇ ਬਹੁਤ ਸਰਕਾਰੀ ਮਹਿਕਮੇ ਚਲਾਉਣੇ ਨੇ ਤਾਂ ਜਿੰਨੀ ਕੁ ਰਿਟਾਇਰਮੈਂਟ ਹੁੰਦੀ ਹੈ ਚਾਰਾਂ ਤਿੰਨਾਂ ਚਾਰਾਂ ਸਾਲਾਂ 'ਚ, ਟੋਟਲ ਪੰਜਾਬ ਦੇ ਵਿੱਚ ਤੀਹ, ਚਾਲੀ, ਪੰਜਾਹ ਹਜ਼ਾਰ ਮੁਲਾਜ਼ਮ ਤਾਂ ਪਹਿਲਾਂ ਲੱਗਾ ਰਿਟਾਇਰ ਹੋ ਜਾਂਦਾ। ਹਰ ਇੱਕ ਸਾਲ ਦੇ ਵਿੱਚ ਸਾਰੇ ਮਹਿਕਮਿਆਂ ਚੋਂ ਪੰਦਰਾਂ, ਵੀਹ, ਪੱਚੀ ਹਜ਼ਾਰ ਜਾਂ ਤੀਹ ਹਜ਼ਾਰ ਮੁਲਾਜ਼ਮ ਤਾਂ ਰਿਟਾਇਰ ਹੁੰਦਾ ਹੀ ਹੈ, ਤੇ ਜਿਹੜੀਆਂ ਸੀਟਾਂ ਖਾਲੀ ਹੁੰਦੀਆਂ ਨੇ ਉੱਥੇ ਬੰਦੇ ਭਰਤੀ ਕਰਨੇ ਪੈਂਦੇ ਨੇ। ਤਾਂ ਫਿਰ ਮਾਨ ਸਾਹਿਬ ਸ਼ਾਇਦ ਪੰਜਾਹ ਹਜ਼ਾਰ ਨੌਕਰੀ ਦੀ ਗੱਲ ਕਰਕੇ ਬਹੁਤ ਵੱਡੇ ਰੁਜ਼ਗਾਰ ਦਾ ਦਾਅਵਾ ਕਰਦੇ ਨੇ, ਓਡੀ ਗੱਲ ਹੈ ਨਹੀਂ। ਚਲੋ ਮੰਨ ਲਓ ਜੇ ਕੋਈ ਕਹੇ ਨਹੀਂ ਯਾਰ ਇੰਨੇ ਤਾਂ ਨਹੀਂ ਬੇਰੁਜ਼ਗਾਰ, ਪੰਜਾਹ ਲੱਖ ਮੰਨਦੇ ਹੋ, ਚਾਲੀ ਮੰਨਦੇ ਹੋ, ਤੀਹ ਲੱਖ ਮੰਨਦੇ ਹੋ? ਜੇ ਜੇ ਪਚਾਸੀ ਸਤਾਸੀ ਲੱਖ ਵਾਲੇ ਅੰਕੜੇ ਨੂੰ ਕੋਈ ਨਹੀਂ ਮੰਨਦਾ, ਹਾਲਾਂਕਿ ਉਹ ਸਹੀ ਹੈ, ਮੰਨ ਲਓ ਵੀਹ ਲੱਖ ਬੇਰੁਜ਼ਗਾਰ ਮੰਨਦੇ ਹੋ, ਜੇ ਵੀਹ ਲੱਖ ਚੋਂ ਪੰਜਾਹ ਹਜ਼ਾਰ ਨੌਕਰੀ ਦੇਤੀ, ਸਾਢੇ ਉੱਨੀ ਲੱਖ ਬੇਰੁਜ਼ਗਾਰ ਅਜੇ ਵੀ ਹੈ, ਤਾਂ ਫਿਰ ਕਿੱਡੀ ਕੁ ਤਗੜੀ ਬੇਰੁਜ਼ਗਾਰੀ ਖਤਮ ਕਰਤੀ। ਹੁਣ ਇਹ ਸਵਾਲ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੋਚਣਾ ਵਿਚਾਰਨਾ ਚਾਹੀਦਾ ਹੈ ਕਿ ਕਹਾਣੀ ਜਾ ਕਿੱਧਰ ਨੂੰ ਰਹੀ ਹੈ। ਪਰ ਸ਼ਾਇਦ ਤਾਕਤ ਤੇ ਸੱਤਾ ਦਾ ਨਸ਼ਾ ਪਹਿਲਾਂ ਬੜਿਆਂ ਨੂੰ ਚੜਿਆ ਤੇ ਅੱਜ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਚੜਿਆ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।